ਦੇਸ਼ਾਂ ਵਿਦੇਸ਼ਾਂ ਵਿੱਚ aone punjabi tv ਦੇਖ ਰਹੇ ਸਾਰੇ ਸਰੋਤਿਆਂ ਦਾ ਮੈਂ ਹਰਪ੍ਰੀਤ ਸੋਢੀ ਕਰਦਾ ਜੀ ਸਵਾਗਤ। ਤੁਹਾਨੂੰ ਦੱਸ ਦਈਏ ਕਿ ਅਸੀਂ ਅੱਜ ਖੜੇ ਹਾਂ ਬਾਈ ਨੰਬਰ ਦੇ ਪੁਲ ਦੇ ਬਿਲਕੁਲ ਥੱਲੇ ਤੇ ਅਸੀਂ ਖੜੇ ਹਾਂ ਜੀ Amarinder and Supali chicken and fish shop ਤੇ, ਤੇ ਉਹਨਾਂ ਦੇ ਮਾਲਕ ਜਿਹੜੇ ਜਿਹੜੇ ਉਹਨਾਂ ਨਾਲ ਕਰਾਂਗੇ ਗੱਲਬਾਤ ਵੀ ਆਖਰ ਇੱਥੇ ਕੀ ਕੀ ਤਿਆਰ ਹੁੰਦਾ ਤੇ ਇੰਨੀ ਇਹ ਕੁਆਲਿਟੀ ਦੇ ਕਰ ਰਹੇ ਨੇ ਵੀ ਅਸੀਂ ਕੁਆਲਿਟੀ ਬਹੁਤ ਬੈਟਰ ਦਿੰਦੇ ਹਾਂ। ਇਹਨਾਂ ਨਾਲ ਪੂਰੀ ਗੱਲਬਾਤ ਕਰਾਂਗੇ ਵੀ ਇਹਦੇ ਕੁਆਲਿਟੀ ਆਖਰ ਕੀ ਹੈ ਕਿ ਲੋਕ ਕਿਉਂ ਪਸੰਦ ਕਰਨ, ਕਿਉਂਕਿ ਦੇਖੋ ਦੱਸ ਦਈਏ ਕਿ ਪਟਿਆਲੇ ਵਿੱਚ ਬਹੁਤ ਸਾਰੀ ਦੁਕਾਨਾਂ ਨੇ, ਪਰ ਜੋ ਅਸੀਂ ਤੁਹਾਨੂੰ ਸ਼ਾਰਟ ਦਿਖਾਵਾਂਗੇ ਤੇਲ ਦੇ ਇਹਨਾਂ ਦੇ ਜਿੱਥੇ ਤਿਆਰ ਕੀਤਾ ਜਾਂਦਾ ਸਮਾਨ ਦੇ ਬਹੁਤ ਸਫਾਈ ਹੈ, ਉਹ ਤੁਹਾਨੂੰ ਦਿਖਾਵਾਂਗੇ ਅਸੀਂ। ਪਰ ਪਹਿਲਾਂ ਅਸੀਂ ਕਰਦੇ ਹਾਂ ਮਾਲਕ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਸਰ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਿੰਦਰ ਸਿੰਘ ਜੀ।
ਜੀ।
ਅਤੇ ਆਪਣੇ ਕੰਮ ਕਰਦੇ ਚਾਲੀ ਸਾਲ ਹੋ ਗਏ ਜੀ।
ਜੀ।
ਅਤੇ ਮੇਰੇ ਫਾਦਰ ਸਾਹਿਬ ਪਹਿਲਾਂ ਇੱਥੇ ਕੰਮ ਕਰਦੇ ਸੀ ਅਤੇ ਮੈਂ ਨਾਲ ਹੀ ਉਹਨਾਂ ਦੇ ਕੰਮ ਕਰਦਾ ਸੀ। ਅਤੇ ਹੁਣ ਅੱਜ ਮੈਨੂੰ ਪੰਦਰਾਂ ਵੀਹ ਸਾਲ ਹੋ ਗਏ ਜੀ ਕੰਮ ਕਰਦੇ, ਅਤੇ ਬਹੁਤ ਅੱਛੀ ਰੱਬ ਦੀ ਕਿਰਪਾ ਨਾਲ ਕੰਮ ਕਰ ਰਹੇ ਹਾਂ, ਬਹੁਤ ਵਧੀਆ ਤੁਹਾਡਾ ਪਿਆਰ ਹੈ ਜੀ ਸਾਰਿਆਂ ਦਾ, ਤੁਹਾਡੇ ਗਾਹਕਾਂ ਦਾ ਪਿਆਰ ਮਿਲ।
ਅਮਰਿੰਦਰ ਜੀ, ਕੀ ਕੀ ਕੁਆਲਿਟੀ ਦਾ ਆਪਣੇ ਕੋਲ ਦੱਸ ਦਿਓ ਦਰਸ਼ਕਾਂ ਨੂੰ।
ਜੀ ਆਪਣੇ ਕੋਲ ਚਿਕਨ ਫਰਾਈ ਹੈ, ਚਿਕਨ ਤੰਦੂਰੀ ਹੈ, ਚਿੱਲੀ ਚਿਕਨ ਹੈ ਅਤੇ ਫਰਾਈ ਚਿਕਨ ਹੈ, ਫਿਸ਼ ਫਰਾਈ ਹੈ, ਫਿਸ਼ ਤੰਦੂਰੀ ਹੈ, ਫਿਸ਼ ਟਿੱਕਾ ਅਤੇ ਆਪਣਾ fish chilli, chicken chilli, gravy item ਸਾਰੀ ਮਿਲ ਜਾਣਗੀਆਂ ਤੁਹਾਨੂੰ।
ਜੀ।
ਅਤੇ ਹਰੇਕ ਚੀਜ਼ ਵਧੀਆ ਇੱਕ ਤੋਂ ਇੱਕ ਹੈ ਜੀ। ਤੁਸੀਂ
ਤੇ ਬਾਜ਼ਾਰ ਦੇ ਨਾਲੋਂ ਦੇਖੋ ਬਹੁਤ ਸਾਰੇ ਦੁਕਾਨਦਾਰ ਨੇ, ਕੋਈ ਤੁਹਾਡਾ ਸਸਤਾ ਵਗੈਰਾ ਕੁਛ ਹੈ ਬਾਜ਼ਾਰ ਨਾਲੋਂ? ਤੁਹਾਡੀ ਕੁਆਲਿਟੀ ਦੇਖ ਰਹੇ ਹਾਂ, ਬਹੁਤ ਵਧੀਆ ਤੁਸੀਂ ਕਰ ਰਹੇ ਹੋ ਤਿਆਰ।
ਜੀ ਇਹ ਦੇਖੋ, ਇੱਕ ਤਾਂ ਚੀਜ਼ ਬਹੁਤ ਵਧੀਆ ਅਸੀਂ ਸਾਫ਼ ਯੂਜ਼ ਕਰਦੇ ਹਾਂ ਜੀ, ਅਤੇ ਇੱਕ ਆਪਣੀ ਬਹੁਤ ਵਧੀਆ ਚੀਜ਼, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ ਜੀ।
ਜੀ।
ਅਤੇ ਚੀਜ਼ ਇੱਕ ਤੋਂ ਇੱਕ ਲੈਂਦੇ ਹਾਂ ਜੀ, ਆਪ ਲਈਦਾ, ਸਭ ਤੋਂ ਵੱਡੀ ਗੱਲ ਇਹ ਹੈ ਜੀ। ਅਤੇ ਹਰੇਕ ਚੀਜ਼ ਆਪਣਾ ਇੱਕ ਨੰਬਰ ਬਣਾਈ ਦਾ।
ਜਿਵੇਂ ਤੁਹਾਨੂੰ ਪਤਾ ਸੀ ਵੀ ਅੱਜ ਅਸੀਂ ਆਏ ਹਾਂ, ਕੀ ਤੁਸੀਂ ਅੱਜ ਤਾਂ ਜ਼ਿਆਦਾ ਸਫਾਈ ਦੁਕਾਨ ਤੇ ਕਰੀ, ਅੱਗੇ ਵੀ ਅੱਧੇ ਘੰਟੇ ਰਹਿੰਦੀ ਹੈ?
ਨਹੀਂ ਸਰ, ਤੁਹਾਨੂੰ ਡੇਲੀ ਸਫਾਈ ਮਿਲੇਗੀ ਚੌਵੀ ਘੰਟੇ।
ਕਿਸ ਤਰ੍ਹਾਂ ਕਸਟਮਰ ਕਿੱਦਾਂ ਤੁਹਾਡੇ ਕੋਲ ਕਿਵੇਂ ਕਿ ਆਉਂਦੇ ਨੇ?
ਸਰ, ਰੱਬ ਦੀ ਕਿਰਪਾ ਨਾਲ ਕਸਟਮਰ ਸਾਰੇ ਜੁੜੇ ਹੋਏ ਆ, ਆਪਣੇ ਪੁਰਾਣੇ ਤੋਂ ਪੁਰਾਣੇ ਕਸਟਮਰ ਜੁੜੇ ਹੋਏ ਨੇ, ਹੋਰ ਨਵੇਂ ਆਉਂਦੇ ਉਹ ਵੀ ਰੱਬ ਦੀ ਕਿਰਪਾ ਨਾਲ ਬਹੁਤ ਵਧੀਆ ਮਿਲਦਾ ਜੀ।
ਬਾਜ਼ਾਰ ਦੇ ਨਾਲੋਂ ਤੁਹਾਡੇ ਰੇਟ ਸਸਤੇ ਹੈ?
ਰੇਟ ਦਾ ਰੇਟ ਵੱਲੋਂ ਕੋਈ ਉਹ ਨਹੀਂ ਹੈ ਜੀ, ਰੇਟ ਤਾਂ ਚਲੋ ਚੱਲਦਾ ਹੀ ਰਹਿੰਦਾ ਜੀ। ਤੇ ਰੇਟ ਆਪਣੀ ਕੁਆਲਿਟੀ ਆਪਣੀ ਕੰਮ ਵਧੀਆ ਹੈ, ਕੁਆਲਿਟੀ ਵਧੀਆ ਹੋਏਗੀ, ਕੁਆਲਿਟੀ ਸਾਰੀ ਇੱਕ ਨੰਬਰ ਹੈ ਜੀ।
ਸੋ ਅਮਰਿੰਦਰ ਜੀ, ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਦੋਸਤੋ, ਇਹ ਸੀਗੇ ਅਮਰਿੰਦਰ ਜੀ ਜਿਹੜੇ ਕਿ ਇੱਥੇ ਦੇ ਮਾਲਕ ਨੇ, ਓਨਰ ਨੇ। ਅਹ ਜਿਵੇਂ ਤੁਹਾਨੂੰ ਸ਼ਾਰਟ ਦਿਖਾਏ ਨੇ ਕਿ ਸਫਾਈ ਤਾਂ ਬਹੁਤ ਵਧੀਆ, ਪਰ ਇਹਨਾਂ ਦਾ ਕਹਿਣਾ ਕਿ ਅਸੀਂ ਪੈਸੇ ਨੂੰ ਤਰਜੀਹ ਨਹੀਂ ਦੇ ਰਹੇ, ਅਸੀਂ ਤਰਜੀਹ ਦੇ ਰਹੇ ਹਾਂ ਕਸਟਮਰ ਦੀ ਚੁਆਇਸ ਨੂੰ, ਕਿ ਕਸਟਮਰ ਸਾਡੇ ਕੋਲ ਆਉਣ, ਇੱਕ ਵਾਰ ਆਉਣ ਤੇ ਵਾਰ-ਵਾਰ ਆਉਣਗੇ, ਇਹ ਵਰਾਣਗੇ ਨਹੀਂ, ਤੁਸੀਂ ਆਪ ਆਓਗੇ ਭੱਜੇ ਦੌੜੇ। ਤੇ ਦੋਸਤੋ, ਅਸੀਂ ਗਰੰਟੀ ਦਿੰਦੇ ਹਾਂ, ਅਸੀਂ ਜੋ ਤੁਹਾਨੂੰ ਦਿਖਾਇਆ ਹੈ, ਜੋ ਉਹਨਾਂ ਦੀ ਗੱਲਬਾਤ ਹੈ, ਸ਼ਾਰਟ ਦਿਖਾਏ ਨੇ, ਬਹੁਤ ਵਧੀਆ ਸਫਾਈ ਦੇਖਣ ਨੂੰ ਮਿਲੀ ਹੈ, ਕਸਟਮਰ ਨੂੰ ਬਹੁਤ ਵਧੀਆ ਅਟੈਂਡ ਕਰ ਰਹੇ ਨੇ, ਕਹਿ ਰਹੇ ਨੇ ਕਿ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਚੱਲ ਰਿਹਾ।
ਮਗਰ ਕੋਚ ਹੈਗਾ ਬੈਠਾ ਹੋਇਆ। ਭੋਰਦਾ ਬੰਦਾ ਛੱਡਿਆ ਅਗਲੇ ਦਾ।
ਤੇ ਦੋਸਤੋ, ਤੁਹਾਨੂੰ ਜੇਕਰ ਸਹੀ ਲੱਗਦਾ ਤਾਂ ਇੱਕ ਵਾਰ ਇਹਨਾਂ ਦੀ ਸ਼ਾਪ ਤੇ ਆਓ, ਤੁਸੀਂ ਆਪੇ ਵਾਰ ਵਾਰ ਆਓਗੇ, ਅਸੀਂ ਨਹੀਂ ਬੁਲਾਵਾਂਗੇ, ਤੁਹਾਡੇ ਪੈਰ ਆਣਗੇ ਆਪੇ ਭੱਜੇ ਹੋਏ ਇੱਥੇ। ਸੋ ਦੋਸਤੋ, ਇੱਥੇ ਕਸਟਮਰ ਡਿਸ਼ ਲੱਗੀ ਹੈ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਇਹ ਇੱਥੇ ਕਿਉਂ ਆਉਂਦੇ ਨੇ, ਕੀ ਇਹਨਾਂ ਨੂੰ ਖਾਣਾ ਕਿੰਨਾ ਕੁ ਪਸੰਦ ਆਉਂਦਾ ਹੈ। ਜੀ ਸਤਿ ਸ੍ਰੀ ਅਕਾਲ, ਕੀ ਨਾਮ ਹੈ ਜੀ ਆਪਣਾ ਭਾਜੀ?
ਮੇਰਾ ਪ੍ਰਵੀਨ ਬਾਈ ਜੀ।
ਇਹ ਤੁਸੀਂ ਇੱਥੇ ਕਿੰਨੇ ਦੇਰ ਤੋਂ ਇਹਨਾਂ ਕੋਲ ਖਾਣ ਆ ਰਹੇ ਹੋ?
ਮੈਂ ਘੱਟੋ ਘੱਟ ਦੋ ਸਾਲ ਹੋ ਗਏ ਵੀਰ ਜੀ।
ਕਿਵੇਂ ਲੱਗਦਾ ਤੁਹਾਨੂੰ?
ਮੈਨੂੰ ਬਹੁਤ ਵਧੀਆ ਲੱਗਦਾ ਵੀਰ ਜੀ।
ਕੀ ਕੀ ਚੀਜ਼ ਇਹਨਾਂ ਦੀ ਵਧੀਆ ਲੱਗਦੀ ਹੈ?
ਰੋਸਟਡ ਲੈ ਲਓ, ਫਰਾਈ ਚਿਕਨ, ਜੋ ਵੀ ਮਰਜ਼ੀ ਲੈ ਲਓ, ਵਧੀਆ ਫਿਰ ਟੇਸਟ ਹੈ।
ਤੇ ਪੈਸੇ ਹਿਸਾਬ ਨਾਲ ਕਿਵੇਂ, ਸਸਤਾ ਕਿ ਠੀਕ ਹੈ?
ਪੈਸੇ ਠੀਕ ਨੇ ਜੀ, ਠੀਕ ਹੈ ਜੀ, ਤੈਨੂੰ ਤਾਂ ਨਹੀਂ ਹੈ ਜੀ।
ਠੀਕ ਹੈ, ਯਾਨੀ ਕਿ ਕਹਿਣ ਦਾ ਮਤਲਬ ਵਧੀਆ ਬਣਾ ਰਹੇ ਨੇ।
ਬਹੁਤ ਵਧੀਆ, ਲਾਜਵਾਬ।
ਸ਼ੁਕਰੀਆ ਸਰ ਤੁਹਾਡਾ ਸਾਡੇ ਚੈਨਲ ਨਾਲ ਗੱਲ ਕਰਨ ਲਈ, ਧੰਨਵਾਦ।
Thank you.